ਹਾਂਜੀ, ਜੈ ਭੀਮ, ਜੈ ਭਾਰਤ। ਹਾਂਜੀ, ਜੈ ਭੀਮ, ਜੈ ਭਾਰਤ। ਸਾਡੇ ਪਿੰਡ ਦੇ ਬੰਦੇ ਦੇਖੋ ਜੀ, ਜਿਹੜਾ ਜਿੰਮ, ਇਹ ਜਿੰਮ ਦਾ ਦੂਆ ਕਰਨ ਲੱਗੇ ਆ ਸਿਆਸ। ਜਿੰਮ ਜਿੱਦਾਂ ਰੰਗ ਰੁੰਗ ਕਰਨ ਲੱਗੇ ਆ ਜੀ, ਉੱਪਰ ਜਿੱਦਾਂ ਰੰਗ ਆਉਣ ਵਾਲਾ ਆ ਜੀ। ਆ ਦੇਖੋ ਜੀ, ਤੇ ਸਾਰੇ ਪਾਸੇ ਇਹ ਰੰਗ ਹੋਊਗਾ ਹੁਣ ਜਿੰਮ। ਸਾਡੇ ਪਿੰਡ ਦੇ ਬੰਦੇ ਜੀ ਸਿਹਾਰ ਕਰਨ ਲੱਗੇ ਜਿੰਮ ਦਾ। ਹੁਣ ਸਿਹਾਰ ਦੂਆ ਕਰਨੇ ਨੂੰ ਹਿਸਾਬ ਨਾਲ ਜਿੰਮ ਦਾ ਨਾਂ ਵਧੀਆ ਕਰਨਾ ਹੁਣ ਕਿੱਦਾਂ ਕੀ। ਦੇਖੋ ਜੀ, ਪਸੀਨਾ ਪਸੂਨਾ ਕਟਾ ਕੇ ਰੱਖੀਆਂ ਅਗਲਿਆਂ ਨੇ। ਦੇਖੋ ਜੀ, ਆਹ ਦੇਖੋ, ਇਹ ਜਿੰਮ ਦਾ ਨਾਂ ਆ ਜੀ। ਇਹ ਆਪਣੇ ਬਾਬਾ ਸਾਹਿਬ ਦੇ ਨਾਂ 'ਤੇ ਜਿੰਮ ਬਣਾਇਆ ਮੁੰਡਿਆਂ ਨੇ, ਤਿਆਰ ਕੀਤਾ ਆ ਜੀ। ਆਹ ਦੇਖੋ ਜੀ, ਘੋੜੀਆਂ ਘੋੜੀਆਂ ਲਿਆ ਕੇ ਰੱਖੀਆਂ ਨਹੀਂ ਹੁਣ। ਇਹ ਜਿੰਮ ਹੁਣ ਦੂਆ ਕਰਨ ਲੱਗੇ ਆ। ਦੇਖੋ ਜੀ, ਜਿੰਮ ਆ ਟਾਕੀਆਂ ਟੂਕੀਆਂ ਸਾਰੀਆਂ ਰੰਗ ਕਰਨੀਆਂ, ਵਧੀਆ ਕਰਨੀਆਂ ਆ। ਆ ਜੋ ਜਾੜੀਆਂ ਜੂੜੀਆਂ ਲੱਗਾਂ ਹੋਈਆਂ ਲਾਵਾਂਗੇ ਜੀ, ਜੋ ਜਿੰਮ ਦਾ ਤਿਆਰ ਕਰਨਾ। ਦੇਖੋ, ਆਹ ਦੇਖੋ ਜੀ, ਅੱਜ ਤਾਂ ਜਾੜੀਆਂ ਪਾਟੀਆਂ ਹੋਣੀਆਂ ਦੀਆਂ। ਇਹ ਐਨ ਹੁਣ ਗੱਲਬਾਤ ਲਾਉਣਗੇ ਜਾੜੀਆਂ ਦੀ, ਪਿੱਛੇ ਜਗ੍ਹਾ ਆ। ਆਹ ਦੇ ਆਹ ਦੇ ਜੀ, ਇਹ ਸਾਰਾ ਹੁਣ ਪੇਂਟ ਕਰਨਾ ਜੀ। ਤਾਕੀਆਂ ਤੁਕੀਆਂ ਜਿੱਦਾਂ ਘੋੜੀ ਵੀ ਲਿਆ ਕੇ ਰੱਖੀ ਆ ਜੀ। ਆਹ ਦੇ ਆਹ ਦੇ ਉੱਪਰ ਲਿਖਣਾ ਆ ਬਾਬਾ ਸਾਹਿਬ ਦੇ ਜਾਂ ਬਾਬਾ ਸਾਹਿਬ ਦੇ ਕਲੱਬ ਦਾ ਨਾਮ ਲਿਖਣਾ ਉੱਪਰ ਜੀ। ਹੁਣ ਦੇਖੋ ਉੱਧਰ ਮੈਂ ਅੰਦਰ ਆ ਗਿਆ ਹੁਣ। ਉਹਦੇ ਬਾਲਟੀਆਂ ਬੂਟੀਆਂ ਲਿਆ ਕੇ ਰੱਖੀਆਂ ਆ। ਆਹ ਦੇ ਆ ਵੀ ਲਿਆਏ ਆ, ਜਾਲੇ ਜੂਲੇ ਲਾਉਣ ਵਾਲਾ ਵੀ ਲੈ ਕੇ ਆਏ ਆ। ਦੇਖੋ ਜੀ, ਆਹ ਦੇ ਜਾਲੇ ਵੀ ਲਾਉਣੇ ਆ ਪਹਿਲਾਂ। ਆਹ ਦੇਖੋ ਜੀ, ਸਾਰਾ ਕੁਝ ਨਵਾਂ ਸਮਾਨ ਆ ਗਿਆ। ਆਹ ਦੇ ਜੀ, ਇਹ ਜੋਗਰਾ ਪਾਓ ਜੀ, ਕਿਹਨੇ ਕਿਹਨੇ ਪਾਉਣਾ ਵਿੱਚ ਇਹਦੇ ਜਿੰਮ ਦੇ ਵਿੱਚ ਜੋਗਰਾ ਪਾਓ ਜੀ, ਬੰਦੇ ਜੋਗਰਾ ਪਾਉਣ। ਆਹ ਦੇ ਆਹ ਦੇ ਆ ਵੀ ਸਮਾਨ ਲੈ ਕੇ ਆਏ ਆ, ਨਵਾਂ ਲੈ ਕੇ ਆਏ ਆ ਜੀ। ਦੇਖੋ ਸਾਰਾ ਕੁਝ ਨਵਾਂ। ਆਹ ਦੇ ਆਹ ਲਾਈਟਾਂ ਆ ਜੀ, ਲਾਈਟਾਂ ਵੀ ਨਵੀਆਂ ਆਈਆਂ ਆ। ਆਹ ਲਾਈਟਾਂ ਆ ਜੀ, ਦੇਖੋ।
ਇਹ ਲਾਈਟ ਵੀ ਆਪਾਂ ਵਧੀਆ ਲੈ ਕੇ ਆਏ ਆ ਜੀ, ਆਪਾਂ ਇਹ ਨਹੀਂ ਹੈਗਾ ਵਧੀਆ ਲਾਈਟ ਆ, ਵਧੀਆ ਲਾਈਟ ਦੇਖੋ ਜੀ ਲਾਈਟ ਆਹ ਦੇ ਲਾਈਟ ਬਹੁਤ ਵਧੀਆ ਆ। ਹਾਂਜੀ, ਜਿੱਦਾਂ ਚੀਜ਼ਾਂ ਸਾਰੀਆਂ ਆਪਾਂ ਵਧੀਆ ਲਾਉਣੀਆਂ ਆ, ਆਪਾਂ ਕੋਈ ਦੂਆ ਨਹੀਂ ਲਾਉਣਾ। ਦੇਖੋ ਲਾਈਟ, ਇਹ ਵੱਡਾ ਬਲਬ ਆ ਜੀ, ਇੱਥੇ ਲੱਗਣੇ ਆ ਉੱਪਰ ਵੱਡੇ ਬਲਬ ਆ ਜੀ। ਇਹ ਦੋ ਗਾ ਜੀ ਜਿਹਦੇ ਸੁੱਚ ਸੁੱਚ ਪੈ ਵਾਏ ਆ ਦੇ ਬਟਨ ਬੁਟਨ ਪੱਕਿਆਂ ਦਾ ਸਮਾਨ ਵੀ ਹੈਗਾ ਆ। ਆਹ ਦੇ ਇਹ ਜਿੱਦਾਂ ਪੱਕਾ ਵੱਧ ਘੱਟ ਕਰਨ ਨੂੰ। ਆਹ ਦੇ ਆ ਜਿੱਥੇ ਤਾਰਾਂ ਤੂਰਾਂ ਪੈ ਪਈਆਂ, ਉਹ ਤਾਰ ਪਾਉਣਗੇ ਜੀ ਸਮਾਨ। ਆਹ ਦੇ ਜਿੱਦਾਂ ਜੀ ਜਿੰਨਾ ਕੁ ਹੁਣ ਕੱਚਾ ਹੈਗਾ ਸਾਡੇ ਕੋਲ, ਉਨਾ ਕੁ ਕਰਨਾ ਬੰਦਿਆਂ ਨੇ। ਹਾਂ, ਆਹ ਦੇ ਆਹ ਰੰਗ ਲੈ ਕੇ ਆਏ ਜੀ, ਰੰਗ ਵੀ ਕਰਨਾ ਹੈ ਇੱਥੇ। ਆਹ ਰੰਗ ਹੋਣਾ ਜੀ, ਆਹ ਰੰਗ ਹੋਣਾ। ਦੇਖੋ ਇੱਕ ਆਹ ਡੱਬਾ ਆ ਜੀ ਰੰਗ ਦਾ ਵੀ ਇਹਦੇ ਨਾਲ ਦਾ ਹੀ ਆ। ਆਹ ਦੇ ਆਹ ਵੀ ਲੈ ਕੇ ਆਏ ਆ। ਹਾਂਜੀ, ਹੁਣ ਠੀਕ ਹੈ ਜੀ, ਜਿੰਮ ਦਾ ਆਪਾਂ ਕਰਨ ਲੱਗੇ ਦੂਆ ਜੀ। ਜਿੰਮ ਦੇ ਕੱਪੜਾ ਕੁਪੜਾ ਮਾਰ ਕੇ ਵਧੀਆ ਬਣਾਵਾਂਗੇ। ਹਾਂਜੀ, ਚਲੋ ਠੀਕ ਹੈ ਜੀ, ਅਗਲੇ ਬਲੌਗ 'ਚ ਮਿਲਾਂਗੇ ਹੁਣ। ਕਾ ਸਾਈਕਲ ਖੜੀ ਆ ਜੀ, ਸਾਈਕਲ ਭਜਾਉਣ ਨੂੰ ਆ ਜੀ ਇਹ। ਬੰਦੇ ਬੰਦੇ ਭੱਜੀ ਜਾਂਦੇ ਉਹ ਭੈਣ ਚੋ। ਇੱਕ ਆਹ ਭੱਜਣ ਨੂੰ ਆ ਜੀ, ਆਹ ਦੇ ਭੱਜਣ ਨੂੰ। ਬਾਕੀ ਆ ਡੰਬਲ ਡੁੰਬਲ ਆ, ਜਿਹੜਾ ਡੰਬਲ ਸਾਨੂੰ ਜੋ ਜਿਹੜਾ ਡੰਬਲ ਤੁਸੀਂ ਚੱਕ ਸਕਦੇ ਆ ਉਹ ਚੱਕੋ ਡੰਬਲ। ਆਹ ਦੇਖੋ ਜੀ, ਆਹ ਡੰਬਲਾਂ ਦਾ ਆ ਜੀ ਜੁਗਾੜਮੈਂਟ। ਇੱਥੇ ਜੀ ਪਲੇਟਾਂ ਵੀ ਪੈ ਸਕਦੀਆਂ, ਪਲੇਟਾਂ ਵੱਧ ਘੱਟ ਜਿਹੜੀ ਵੱਧ ਘੱਟ ਹੋਣਗੇ ਪਲੇਟ ਜਿੱਦਾਂ ਆਹ ਰੱਖੀਆਂ ਥੱਲੇ, ਇਹਦੇ ਵਿੱਚ ਪੈ ਜਾਣੀਆਂ। ਆ ਜਿੰਮ ਜਿੱਦਾਂ ਆਹ ਦੇ ਆਹ ਖੜੇ ਕਰਨ ਨੂੰ ਆ ਜੀ। ਆਹ ਦੇ ਆਹ ਦੇ ਆਹ ਦੋ ਆਹ ਖੜੇ ਕੀਤੇ ਆ ਜੀ, ਆਹ ਦੇ ਵਿੱਚ ਇੱਕ ਆਹ ਖੜਾ ਕੀਤਾ ਆ। ਆ ਬਾਕੀ ਵਾਧੂ ਘਾਟੂ ਸਮਾਨ ਲਿਆਤਾ ਪਿਆ ਆ ਲਈ। ਆਹ ਇੱਧਰ ਆਹ ਆਹ ਲਓ ਜੀ, ਚਾਰ ਹੋ ਗਏ ਪੂਰੇ। ਦੇਖੋ ਜੀ ਆਹ ਦੇ ਬਾਕੀ ਜਿੰਮ ਦੇ ਇੱਧਰ ਆਹ ਦੇ ਆਹ ਲਾਉਣ ਨੂੰ ਆ ਜਗਾੜਮੈਂਟ। ਦੇਖੋ ਜੀ, ਜਿਮ ਵਧੀਆ ਬਣਾਇਆ ਮੁੰਡਿਆਂ ਨੇ। ਆਹ ਦੇਖੋ ਜੀ, ਜਿਮ ਦੀ ਗੱਲਬਾਤ ਕੀਤੀ ਆ ਬੰਦਿਆਂ ਨੇ। ਹਾਂਜੀ, ਤੇ ਬਾਬਾ ਸਾਹਿਬ ਦੇ ਬਾਬਾ ਸਾਹਿਬ ਦੇ ਕਰਕੇ ਲੱਗਾ ਜਿਮ ਦਾ ਦੂਆ ਨਾਂ ਰੱਖਿਆ ਜੀ ਬਾਬਾ ਸਾਹਿਬ ਜਿੱਦਾਂ। ਹਾਂਜੀ, ਚਲੋ ਜੀ, ਠੀਕ ਆ ਜੀ, ਕੋਈ ਨਹੀਂ, ਅਗਲੇ ਬਲੌਗ 'ਚ ਮਿਲ ਗਏ ਹੁਣ। Okay, bye.